ਫਿਲਮ ਐਮਰਜੈਂਸੀ ਬੈਨ ਕਰੋ, ਬੈਨ ਕਰੋ, ਬੈਨ ਕਰੋ। ਇਹ ਫਿਲਮ ਬੈਨ ਕਰੋ, ਬੈਨ ਕਰੋ। ਫਿਲਮ ਐਮਰਜੈਂਸੀ ਬੈਨ ਕਰੋ, ਬੈਨ ਕਰੋ, ਬੈਨ ਕਰੋ। ਇਹ ਫਿਲਮ ਬੈਨ ਕਰੋ, ਬੈਨ ਕਰੋ। ਫਿਲਮ ਐਮਰਜੈਂਸੀ ਬੈਨ ਕਰੋ, ਬੈਨ ਕਰੋ, ਬੈਨ ਕਰੋ। ਇਹ ਫਿਲਮ ਬੈਨ ਕਰੋ, ਬੈਨ ਕਰੋ। ਕੰਗਣਾ ਰਣੌਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਲਮ ਐਮਰਜੈਂਸੀ ਬੈਨ ਕਰੋ, ਬੈਨ ਕਰੋ, ਬੈਨ ਕਰੋ।
ਪ੍ਰਧਾਨ ਜੀ, ਜਿਹੜਾ ਅੱਜ ਆਪਣੇ ਵੱਲੋਂ ਵਿਰੋਧ ਪ੍ਰਦਰਸ਼ਨ ਹੋਇਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਡੀਸੀ ਦਫ਼ਤਰ ਗਏ ਸੀਗੇ ਤੇ ਸੈਂਕੜੇ ਵਰਕਰਾਂ ਨਾਲ, ਤੇ ਉੱਥੇ ਮੈਮੋਰੈਂਡਮ ਦਿੱਤਾ। ਕੰਗਣਾ ਰਣੌਤ ਦਾ ਜਦੋਂ ਪਿਕਚਰ ਕੱਢੀ ਆ ਉਹਨੇ ਐਮਰਜੈਂਸੀ ਤੇ, ਉਹਦੇ ਸਿਲਸਿਲੇ ਦੇ ਵਿੱਚ ਦਿੱਤਾ ਵੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ, ਬੈਨ ਹੋਣੀ ਚਾਹੀਦੀ ਹੈ। ਕੰਗਣਾ ਰਣੌਤ ਪੰਜਾਬ ਨੂੰ ਹੀ ਟਾਰਗੇਟ ਕਰਦੀ ਆ, ਕਿਉਂ ਉਹਨਾਂ ਦੇ ਬੀਜੇਪੀ ਦਾ ਸਿਰ ਤੇ ਹੱਥ ਆ ਤੇ ਉਹ ਉਹਨੂੰ ਟਾਰਗੇਟ ਕਰਦੀ ਆ। ਜੋ ਸਿੱਖ ਕਿਸਾਨੀ ਤੇ ਲਾ ਲਓ ਜਾਂ ਕਿੰਨਾ ਚਿਰ ਮੰਦਾ ਚੰਗਾ ਬੋਲਦੀ ਸੀਗੀ ਉਹ, ਟਕੇ ਟਕੇ ਤੇ ਕਹਿੰਦੀ ਅਸੀਂ ਵਿਕਦੀਆਂ ਨੇ, ਜੋ ਬੈਠੀਆਂ ਨੇ ਆਪਣੇ ਕਿਸਾਨਾਂ ਦੇ ਬੈਠੇ ਬੀਬੀਆਂ ਬੈਠੀਆਂ ਸੀ, ਆਪਣੇ ਉੱਥੇ ਭੈਣਾਂ ਬੈਠੀਆਂ ਸੀਗੀਆਂ। ਤੇ ਹੁਣ ਉਹਨੇ ਫਿਲਮ ਬਣਾ ਕੇ ਉੱਪਰ ਸਾਡੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ, ਛਵੀ ਨੂੰ ਟਾਰਗੇਟ ਕੀਤਾ। ਸੋ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਇਹ ਬਾਜ਼ ਆ ਜਾਵੇ, ਨਹੀਂ ਤਾਂ ਫਿਰ ਹੋਰ ਸਮਝਾਉਣੇ ਬਹੁਤ ਢੰਗ ਨਾਲ ਆਉਂਦੇ ਨੇ ਜੀ।
ਪ੍ਰਧਾਨ ਜੀ, ਸ਼ਿਵ ਸੈਨਾ ਵਾਲੇ ਕੀ ਕਹਿ ਰਹੇ ਨੇ ਜੀ?
ਸ਼ਿਵ ਸੈਨਾ ਵਾਲੇ ਤਾਂ ਹੁਣ ਪੰਜਾਂ 'ਚ ਨਹੀਂ, ਤੀਹਾਂ 'ਚ ਨਹੀਂ, ਕਾਹੇ ਜੋਗੇ ਹੈ ਨਹੀਂ, ਉਹ ਬਸ ਅੰਦਰ ਵੜ ਕੇ ਫਿਲਮਾਂ ਦਾ ਵੀਡੀਓ ਬਣਾ ਕੇ ਸ਼ੇਅਰ ਕਰ ਦਿੰਦੇ ਨੇ। ਕਿਸੇ ਨੇ ਕਰਨਾ ਕੁਰਨਾ ਕੁਛ ਨਹੀਂ ਹੈਗਾ, ਨਾ ਉਹਨਾਂ ਦਾ ਮਗਰ ਕੋਈ ਬੰਦਾ ਹੈ। ਉਹ ਇਕੱਲੇ ਇਕੱਲੇ ਹੈਗੇ ਨੇ ਉਹ, ਉਹਨਾਂ ਬਸ ਉਹੀ ਹੁੰਦੇ ਨੇ ਜਿਹੜੇ ਚਾਰ ਨਾਲ ਗਨਮੈਨ ਹੁੰਦੇ ਨੇ, ਗਨਮੈਨਾਂ ਦਾ ਹੀ ਰੌਲਾ ਉਹਨਾਂ ਦਾ, ਹੋਰ ਕੋਈ ਗੱਲ ਨਹੀਂ ਹੈਗੀ। ਕੋਈ ਪਤਾ ਨਹੀਂ ਕਾਹੇ ਦਾ, ਕੋਈ ਲੈਣ ਨਹੀਂ ਦੇਣ ਨਹੀਂ। ਸਿੱਖ ਕੌਮ ਟਾਰਗੇਟ ਕਰੀ ਆ ਇਹ ਉਹਨਾਂ ਨੇ ਐਮਰਜੈਂਸੀ ਫਿਲਮ ਬਣਾ ਕੇ। ਸੰਤ ਭਿੰਡਰਾਂ ਵਾਲਿਆਂ ਦਾ ਕਿਰਦਾਰ ਦਿਖਾਉਂਦੇ ਨੇ, ਉਹ ਤਾਂ ਕੁਛ ਹੈ ਹੀ ਨਹੀਂ ਉਹਦੇ ਵਿੱਚ ਜਿਹੜਾ ਦਿਖਾਇਆ ਇਹਨੇ, ਕੁਛ ਹੋਇਆ ਹੀ ਨਹੀਂ ਹੋਇਆ ਵੀ ਗੱਡੀਆਂ ਦੇ ਵਿੱਚੋਂ ਬੰਦੇ ਮਾਰਦੇ ਨੇ ਕੱਢ ਕੱਢ ਕੇ। ਉਹ ਸਾਰੇ ਹੀ ਵੀ ਟੀਮ ਖੜੀ ਕੀਤੀ ਹੋਈ ਸੀ ਇਹਨਾਂ ਦੀ ਸਰਕਾਰਾਂ ਦੀ, ਉਹੀ ਮਾਰਦੇ ਸੀਗੇ ਤੇ ਇਹਨਾਂ ਨੂੰ ਸਿੱਖਾਂ ਨੂੰ ਜਿਹੜੀ ਖੜਗ ਸਿੰਘਾਂ ਦੀ ਛਵੀ ਸੀ ਉਹਨਾਂ ਨੂੰ ਖਰਾਬ ਕਰਦੇ ਸੀ। ਸੋ ਇਹ ਗੱਲਾਂ ਦੇ ਨਾਲੇ ਸੰਤਾਂ ਨੇ ਵੀ ਨਹੀਂ ਕਿਹਾ ਹੈਗਾ ਕਦੇ ਵੀ ਮੈਂ ਖਾਲਿਸਤਾਨ ਲੈਣਾ। ਉਹਨਾਂ ਨੇ ਕਿਹਾ ਸੀ ਭਾਈ ਜੇ ਨਹੀਂ ਸਾਨੂੰ ਸਾਡਾ ਅਧਿਕਾਰ ਦੇਣਾ, ਵੱਧ ਅਧਿਕਾਰਾਂ ਦੀ ਗੱਲ ਕਰਦੇ ਸੀ, ਤਾਂ ਸਾਨੂੰ ਫਿਰ ਜੇ ਕੁਛ ਅੱਡ ਕੇ ਦੇ ਦੋਗੇ ਤਾਂ ਅਸੀਂ ਲੈ ਵੀ ਲਵਾਂਗੇ।
ਕੋਈ ਗੱਲ ਹੀ ਨਹੀਂ ਕਰੀ ਖਾਲਿਸਤਾਨ ਦੀ ਤਾਂ। ਜੇ ਫਿਰ ਕਹਿ ਕੇ ਵੀ ਗਏ ਜਾਂਦੇ ਹੋਏ ਵੀ ਜੇ ਅਕਾਲ ਤਖਤ ਤੇ ਅਟੈਕ ਹੋ ਗਿਆ, ਉਦੋਂ ਨਹੀਂ ਰੱਖੀ ਜਾਊਗੀ। ਮੂੰਹੋਂ ਤਾਂ ਉਹਦੇ ਕਿੰਨੀਆਂ ਰੀਲਾਂ ਪਈਆਂ ਨੇ ਆਪਣੀਆਂ ਸੰਤਾਂ ਦੀਆਂ, ਸੁਣ ਲਓ ਸਪੀਚਾਂ, ਕਦੇ ਵੀ ਕਿਹਾ ਹੋਵੇ? ਕਦੇ ਨਹੀਂ ਕਿਹਾ ਹੈਗਾ ਉਹਨਾਂ ਨੇ ਵੀ ਖਾਲਿਸਤਾਨ ਲੈਣਾ। ਪਰ ਇਹ ਲੋਕ ਨੇ ਜਿਹੜੇ, ਜਿਵੇਂ ਹੁਣ ਕੰਗਨਾ ਰਣੌਤ ਹੋ ਗਈ, ਇਹ ਸਿੱਖਾਂ ਦੀ ਛਵੀ ਖਰਾਬ ਕਰਨਾ ਚਾਹੁੰਦੀ ਆ। ਤੇ ਇੱਕ ਇਹਨਾਂ ਨੂੰ ਹੋਰ ਚੇਤਾਵਨੀ ਦਿੰਦੇ ਆ ਗਾਹਾਂ ਵਾਸਤੇ। ਪਹਿਲਾਂ ਸਾਡੇ ਦਸੇ ਗੁਰੂਆਂ ਦੀ ਕਦੇ ਕਿਸੇ ਨੇ ਫਿਲਮ ਬਣਾਉਣ ਦੀ ਜੁਰਤ ਨਹੀਂ ਕੀਤੀ। ਸੋ ਇਹ ਕੌਣ ਆ ਗਿਆ ਜਿਹੜਾ ਸਾਡੇ ਰਹਿਬਰ ਨੇ, ਸਾਡੇ ਦਿਲ 'ਚ ਵੱਸਦੇ ਨੇ, ਸਾਡੇ ਸੰਤ ਨੇ ਉਹ। ਹਿੰਦੂ ਭਰਾ ਵੀ ਸੰਤ ਮੰਨਦੇ ਨੇ ਜਿਹੜੇ ਅਸਲੀ ਹਿੰਦੂ ਨੇ। ਉਹ ਸਿਰ ਸੋਣ ਵਾਲਿਆਂ ਦਾ ਕੀ ਹੈ, ਇਹਨਾਂ ਦਾ ਕੋਈ ਪੁੱਛੇ ਨਾ ਗਿਣੇ ਨਾ। ਜਿਹੜੇ ਅਸਲੀ ਹਿੰਦੂ ਨੇ ਉਹ ਵੀ ਦੁੱਖ ਮਨਾਉਂਦੇ ਨੇ, ਉਹ ਵੀ ਕਹਿੰਦੇ ਸੀ ਵੀ ਹਾਂ ਸੰਤ ਸੀ ਇਹ, 101 ਇੱਕ ਪਾਠ ਕਰਨ ਵਾਲੇ ਜਪਜੀ ਸਾਹਿਬ ਦੇ। ਤੇ ਇਹਨਾਂ ਦੇ ਵਿੱਚ ਕੀ ਹੈ? ਕੁਛ ਵੀ ਨਹੀਂ। ਤੇ ਨਾਲ ਇੰਨਾ ਉਹਨਾਂ ਨੂੰ ਗਿਆਨ ਸੀਗਾ। ਫਿਰ ਉਸ ਟਾਈਮ ਦੀਆਂ ਗੱਲਾਂ ਨੇ, ਜਿਹੜੇ ਬੰਦੇ ਆਪ ਖੁਦ ਦੱਸਦੇ ਨੇ ਹਿੰਦੂ ਭਰਾ, ਕਿਸੇ ਦੀ ਕੁੜੀ ਦਾ ਕੋਈ ਹੈਗਾ ਸੀਗਾ, ਕੋਈ ਚੱਕ ਕੇ ਲੈ ਗਿਆ ਸੀ ਹਿੰਦੂ ਦੀ ਦਾ, ਤੇ ਉਹਨਾਂ ਨੇ ਵਾਪਸ ਮਿਲਾਈ ਸੀ। ਉਹ ਕੋਈ ਦਾਜ ਦੀ ਰੌਲਾ ਸੀਗਾ, ਤੇ ਕੋਈ ਚੱਕ ਕੇ ਲੈ ਗਏ ਸੀਗੇ।
ਘੰਟਿਆਂ 'ਚ।
ਕੁਝ ਘੰਟਿਆਂ ਦੇ ਵਾਪਸ ਕਰਾਈ ਸੀ। ਉਹਨਾਂ ਨੂੰ ਤਾਂ ਕਿਤੇ ਹੈ ਹੀ ਨਹੀਂ ਕਾਹੇ ਦਾ ਵੀ, ਨਾ ਹਿੰਦੂ ਦਾ ਨਾ ਕੋਈ। ਉਹੀ ਚੀਜ਼ ਨੂੰ ਅਸੀਂ ਕਹਿੰਦੇ ਆ ਵੀ ਸਾਡੀ ਜਿਹੜੀ ਹਿੰਦੂ ਭਾਈ ਸਿੱਖ ਤੇ ਏਕਤਾ ਹੈ, ਅਸਲੀ ਏਕਤਾ ਜਿਹਨੂੰ ਕਹਿੰਦੇ ਆ, ਉਹ ਸਾਡੀ ਖਰਾਬ ਨਾ ਕਰੇ। ਇਹ ਫਿਲਮ ਆਉਣ ਨਾਲ ਸਾਡੀ ਹਿੰਦੂ ਸਿੱਖ ਏਕਤਾ ਦੇ ਵਿੱਚ ਐਟੋਮੈਟਿਕ ਹੀ ਦਰਾੜ ਪਊਗੀ। ਦੂਜੀਆਂ ਸਰਕਾਰਾਂ, ਬੀਜੇਪੀ ਸਰਕਾਰ ਕਰਦੀ ਇਹੀ ਆਉਂਦੀ ਆ, ਹੱਥ ਬੀਜੇਪੀ ਸਰਕਾਰ ਦਾ ਹੀ ਆ। ਤੇ ਜੇ ਕੋਈ ਵੱਡੀ ਗੱਲ ਨਹੀਂ ਬੀਜੇਪੀ ਸਰਕਾਰ ਨੂੰ ਇਹ ਬੈਨ ਕਰਾਉਣੀ, ਕਰਾ ਸਕਦੀ ਆ, ਪਰ ਨਹੀਂ, ਉਹਨਾਂ ਨੇ ਕਰਾਉਣੀ ਨਹੀਂ। ਜਿੱਥੇ ਸਾਡੀਆਂ ਫਿਲਮਾਂ ਬਣਦੀਆਂ ਸੀ, ਭਾਈ ਖਾਲੜਾ ਜੀ ਤੇ ਬਣੀ ਆ, ਇੱਕ ਹੋਰ ਬਣਾਈ ਸੀਗੀ, ਉਹਦੇ ਤਾਂ ਕਹਿੰਦੇ ਨੇ ਇਹਦੇ ਵਿੱਚ ਇਤਰਾਜ਼ਯੋਗ ਨੇ, ਸੀਨ ਕੱਟ ਦੋ। ਸੀਨ ਕੱਟਣ ਵਾਲਾ ਇਹਦੇ ਵਿੱਚ ਤਾਂ ਸਾਲੀ ਸਾਰੀ ਖਰਾਬ ਆ। ਨਾਲੇ ਜਿਹੜਾ ਬੰਦਾ ਸੰਤਾਂ ਦਾ ਕਿਰਦਾਰ ਪੇਸ਼ ਕਰੂਗਾ, ਉਹਨੂੰ ਅਸੀਂ ਬਖਸ਼ਾਂਗੇ ਨਹੀਂ। ਗਾਹਾਂ ਆਪਦਾ ਸੋਚ ਸਮਝ ਕੇ ਕਿਰਦਾਰ ਕਰੇ ਜਿਹਨੇ ਕਰਨਾ, ਤੇ ਪਹਿਲਾਂ ਪੁੱਛ ਲੈਣ ਆਲੇ ਦੁਆਲੇ, ਇੰਦਰਾ ਨੂੰ ਜਾ ਕੇ ਪੁੱਛ ਲੈਣਾ। ਇਹ ਵੀ ਹੁਣ ਕੰਗਣਾ ਦਾ ਵੀ ਉਹੀ ਕੰਮ ਕਰਨ ਲੱਗੀ ਹੋਈ ਆ ਜੋ ਇੰਦਰਾ ਨੇ ਕੀਤਾ ਸੀ। ਕਿਤੇ ਨਾ ਕਿਤੇ ਇੰਦਰਾ ਦੀ ਛਵੀ ਵੀ, ਕਾਂਗਰਸੀ ਵੀਰਾਂ ਨੂੰ ਵੀ ਬੇਨਤੀ ਆ ਵੀ ਇਹ ਉੱਠ ਕੇ ਖੜੇ ਹੋਣ, ਜਿੰਨਾ ਵੀ ਸਿੱਖ ਆ, ਵੀ ਇਹ ਸੰਤਾਂ ਦੇ ਖਿਲਾਫ ਚੰਗਾ ਕਰਿਆ ਕਿ ਇਹਨੇ ਮਾੜਾ ਕਰਿਆ। ਲੇਕਿਨ ਸਾਰਿਆਂ ਦੇ ਮੂੰਹੋਂ ਇਹੀ ਸੁਣੋਗੇ ਵੀ ਹਾਂ, ਇਹਨੇ ਗਲਤ ਕਰਿਆ ਹੋਇਆ, ਪੰਜਾਬ ਦੀ ਛਵੀ ਖਰਾਬ ਕਰਨਾ। ਨਾਲੇ ਉਹ ਤਾਂ ਇੰਦਰਾ ਨੇ ਕੁਝ ਕਰਿਆ ਹੀ ਨਹੀਂ ਸੀਗਾ ਜਿਹੜਾ ਕੁਝ ਇਹ ਦਿਖਾ ਰਹੀ ਆ। ਜੇ ਅਸਲੀ ਬੰਦੇ ਹੋਣਗੇ ਕਾਂਗਰਸੀ, ਤਾਂ ਉਹ ਬਰਾਬਰ ਸਭ ਰੋਡ ਤੇ ਆਉਣਗੇ, ਇਹਦਾ ਵਿਰੋਧ ਕਰਨਗੇ ਫਿਲਮ ਦੇ ਵਿੱਚ।
ਪ੍ਰਧਾਨ ਜੀ, ਸ਼ਿਵ ਸੈਨਾ ਵਾਲੇ ਕਹਿੰਦੇ ਨੇ ਵੀ ਕਾਰੋਬਾਰ ਕਰਨ ਦਾ ਹੱਕ ਕੰਗਨਾ ਰਣੌਤ ਨੂੰ ਨਹੀਂ ਹੈਗਾ ਜੀ।
ਪੱਤਰਕਾਰ ਸਾਹਿਬ, ਜੇ ਦੇਸ਼ ਨੂੰ ਲਾਂਭੂ ਲੱਗਦਾ ਹੋਵੇ, ਉਹ ਬਿਜ਼ਨਸ ਹੋਇਆ ਕੋਈ?
ਇਹਨਾਂ ਨੇ ਦੇਣੀ ਹੁੰਦੀ ਹੈ ਦੇਸ਼ ਨੂੰ, ਜਨਤਾ ਨੂੰ ਸੇਧ। ਸੋ ਇਹ ਕਾਹਦੀ ਸੇਧ ਆ ਵੀ ਜਿਹਦੇ ਵਿੱਚ ਦੋ ਧਿਰਾਂ ਆਪਸ ਵਿੱਚ ਦੁਸ਼ਮਣ ਬਣ ਜਾਣ? ਇਹਨੂੰ ਬਿਜ਼ਨਸ ਕਹਿੰਦੇ ਨੇ ਇਹ। ਪਰ ਇਹ ਬਿਜ਼ਨਸ ਹੈ ਜੋ ਇਹਨਾਂ ਦਾ ਬਹੁਤ ਗਲਤ ਆ। ਤੇ ਇਹ ਬੀਜੇਪੀ ਸਰਕਾਰ ਵੀ ਕਿੱਥੇ ਦਾ ਪੰਜਾਬ ਦੇ ਵਿੱਚ ਆਉਣ ਨੂੰ ਫਿਰਦੀ ਆ ਵੀ ਮੈਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਆ, ਤੇ ਇਹੋ ਜਿਹੇ ਕੁਝ ਕਰਨ ਨਾਲ ਸਰਕਾਰ ਨਹੀਂ ਤੇਰੀ ਬਣਨੀ ਬੀਜੇਪੀ ਜੀ। ਤੇ ਕੁਛ ਨਾ ਕੁਛ ਪੰਜਾਬ ਲਈ ਕਰਨਾ ਪਊਗਾ, ਚੰਗਾ ਕਰਨਾ ਪਊਗਾ, ਤਾਂ ਕਿਤੇ ਜਾ ਕੇ ਤੁਹਾਡੇ ਇੱਥੇ ਆਧਾਰ ਬਣਨਾ। ਧੱਕੇ ਨਾਲ ਜੇ ਤੁਸੀਂ ਕੰਗਣਾ ਵਰਗੀ ਨੂੰ ਮੂਹਰੇ ਕਰਕੇ ਫਿਰ ਤਾਂ ਤੁਹਾਡੇ ਤੇ ਡਾਂਗਾਂ ਪੈਣੀਆਂ ਨੇ, ਇੱਥੇ ਕਿਸੇ ਨੇ ਨਹੀਂ ਉਹ ਕਰਨਾ। ਫੇਰ ਇੱਕ ਵਾਰੀ ਮੈਂ ਬੇਨਤੀ ਕਰਦਾ ਜਥੇਬੰਦੀਆਂ ਨੂੰ, ਜਿੰਨੇ ਵੀ ਸਿੱਖ ਜਥੇਬੰਦੀਆਂ ਕਿਸਾਨ ਯੂਨੀਅਨ ਵਾਲੇ ਆ, ਉਹ ਸਾਰੇ ਰੋਡਾਂ ਤੇ ਆ ਕੇ ਇਹਦਾ ਫਿਲਮ ਦਾ ਵਿਰੋਧ ਕਰੋ। ਇਹ ਫਿਲਮ ਬਹੁਤ ਆਪਣੀ ਛਵੀ, ਸਾਰੀ ਪੰਜਾਬੀਆਂ ਦੀ ਇਹ ਛਵੀ ਖਰਾਬ ਹੁੰਦੀ ਹੈ, ਇੱਕ ਸੰਤਾਂ ਦਾ ਨਹੀਂ ਇਕੱਲਿਆਂ ਦਾ ਵਿੱਚ। ਜਿੰਨੇ ਵੀ ਸਿੱਖ ਆਲੇ ਦੁਆਲੇ ਬਾਹਰ ਜਾਂਦੇ ਨੇ ਗੱਡੀਆਂ ਲੈ ਕੇ, ਸਾਰਿਆਂ ਨੂੰ ਹਿਮਾਚਲ ਤਾਂ ਹੁਣੇ ਸਾਨੂੰ ਪੈਣ ਲੱਗ ਗਏ ਨੇ ਉੱਥੇ ਜਿੱਥੇ ਹੈਗੀ ਆ ਇਹ, ਤੇ ਇਹ ਕੁਛ ਸਾਡੇ ਨਾਲ ਬਾਹਰ ਵੀ ਹੋਣ ਲੱਗ ਜਾਣਾ, ਬਾਹਰਲੇ ਸਟੇਟਾਂ 'ਚ ਵਧੂਗਾ ਕੰਮ। ਇਹਨੂੰ ਆਪਾਂ ਬ੍ਰੇਕ ਲਾਈਏ, ਨਾ ਇਹਨੂੰ ਰਿਲੀਜ਼ ਹੋਣ ਦਈਏ 6 ਤਰੀਕ ਨੂੰ, ਤੇ ਪਹਿਲਾਂ ਹੀ ਆਪਾਂ 6 ਤਰੀਕ ਤੋਂ ਆ ਕੇ ਰੋਡਾਂ ਤੇ ਆ ਕੇ ਇਹਦਾ ਆਪਾਂ ਵਿਰੋਧ ਕਰੀਏ, ਜਿੱਥੇ ਵੀ ਮਿਲਦਾ, ਜਿਹੜੇ ਢੰਗ ਨਾਲ ਮਿਲਦਾ, ਉੱਥੇ ਵਿਰੋਧ ਕਰੀਏ।
ਬਹੁਤ ਮਿਹਰਬਾਨੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਵਿਚਾਰ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਫਿਲਮ ਐਮਰਜੈਂਸੀ ਦੇ ਸੰਬੰਧ ਦੇ ਵਿੱਚ, ਕਿਉਂਕਿ ਕੰਗਣਾ ਰਣੌਤ ਦੀ 6 ਤਰੀਕ ਨੂੰ ਇੱਕ ਫਿਲਮ ਲੱਗ ਰਹੀ ਆ ਪੰਜਾਬ ਦੇ, ਹਿੰਦੁਸਤਾਨ ਦੇ ਸਿਨੇਮਿਆਂ ਦੇ ਵਿੱਚ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ ਦਿਖਾਉਂਦਾ ਹੋਇਆ ਇੱਕ ਮਨੁੱਖ, ਜਿਹੜਾ ਕਿ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕਰਦੇ, ਉਹਦੇ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਕਿਰਦਾਰ ਦਿਖਾਇਆ ਗਿਆ ਵਾ। ਦੂਸਰਾ, ਇਸ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਿਹੜਾ ਰੋਲ ਆ, ਉਹ ਉਹਦੇ ਵਿੱਚ ਕਹਿੰਦੇ ਹੋਏ ਦਿਖਾਇਆ ਜਾ ਰਿਹਾ ਵਾ ਵੀ ਸਾਨੂੰ ਕੁਰਸੀ ਚਾਹੀਦੀ ਆ, ਸਾਨੂੰ ਵੋਟਾਂ ਚਾਹੀਦੀਆਂ ਨੇ। ਉਹ ਕਹਿੰਦੇ ਨੇ, ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਜਦ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੇ ਮੂੰਹ ਤੋਂ ਕਦੇ ਵੀ ਐਦਾਂ ਦੀ ਗੱਲ ਨਹੀਂ ਕੀਤੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਿਸਤਾਨ ਦੇ ਹੱਕ ਵਿੱਚ ਸੀ, ਪਰ ਲੇਕਿਨ ਵੱਧ ਅਧਿਕਾਰਾਂ ਦੀ ਗੱਲ ਕਰਦੇ ਸੀ। ਉਹ ਕਹਿੰਦੇ ਸੀ, ਸਾਨੂੰ ਤੁਸੀਂ ਸਾਡੇ ਮਨੁੱਖੀ ਅਧਿਕਾਰਾਂ ਦੇ ਵਿੱਚ ਸਾਨੂੰ ਤੁਸੀਂ ਪਹਿਲੇ ਦਰਜੇ ਦੇ ਸ਼ਹਿਰੀ ਮੰਨੋ। ਜੇ ਤੁਸੀਂ ਸਾਨੂੰ ਪਹਿਲੇ ਦਰਜੇ ਸ਼ਹਿਰੀ ਹਿੰਦੁਸਤਾਨ ਦੇ ਵਿੱਚ ਨਹੀਂ ਮੰਨਣਾ, ਤਾਂ ਤੁਸੀਂ ਜੇ ਸਾਨੂੰ ਅਲੱਗ ਖਿੱਤਾ ਵੀ ਦੇ ਦੋਗੇ, ਸਾਨੂੰ ਉਹ ਵੀ ਸਵੀਕਾਰ ਆ। ਪਰ ਲੇਕਿਨ ਉਹਨਾਂ ਨੇ ਆਪਣੇ ਮੂੰਹੋਂ ਕਦੇ ਵੀ ਖਾਲਿਸਤਾਨ ਦੀ ਗੱਲ ਨਹੀਂ ਕੀਤੀ।
ਪ੍ਰਧਾਨ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਹੋਰ ਕਿਹਨਾਂ ਕਿਹਨਾਂ ਤੇ ਗੌਰ ਕੀਤੀ ਗਈ ਹੈ ਜੀ ਆਪਣੀ?
ਦੇਖੋ, ਅਸੀਂ ਤਾਂ ਅੱਜ ਜਿਹੜਾ ਸਾਡਾ ਜਿਹੜਾ ਮੇਨ ਟਾਰਗੇਟ ਸੀਗਾ, ਉਹ ਸਾਡਾ ਇਹੀ ਸੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ ਆ ਤੇ ਨਾਲ ਦੀ ਨਾਲ ਹੱਥ ਜੋੜ ਕੇ ਬੇਨਤੀ ਕੀਤੀ ਆ, ਨਾਲ ਦੀ ਨਾਲ ਅਸੀਂ ਚੇਤਾਵਨੀ ਵੀ ਦਿੱਤੀ ਆ ਵੀ ਇਹ ਜਿਹੜੀ ਇਹ ਫਿਲਮ ਆ, ਇਹਨੂੰ ਤੁਰੰਤ ਬੰਦ ਕਰਵਾਇਆ ਜਾਵੇ, ਨਹੀਂ ਤਾਂ ਜਿਉਂ ਹੀ ਇਹ ਲਵਾਉਣ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਬਕਾਇਦਾ ਤੌਰ ਤੇ ਰੋਡਾਂ ਦੇ ਉੱਤੇ ਉਤਰ ਕੇ ਅਸੀਂ ਇਹਦਾ ਵਿਰੋਧ ਕਰਾਂਗੇ। ਉਹ ਚਾਹੇ ਸਾਨੂੰ ਸਿਨੇਮਿਆਂ ਦੇ ਸਾਹਮਣੇ ਜਾਣਾ ਪਵੇ, ਚਾਹੇ ਸਾਨੂੰ ਟਿਕਟਾਂ ਵਾਲੀਆਂ ਖਿੜਕੀਆਂ ਦੇ ਸਾਹਮਣੇ ਜਾਣਾ ਪਵੇ, ਜੋ ਮਰਜ਼ੀ ਕਰਨਾ ਪਵੇ, ਪਰ ਅਸੀਂ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਬਿਲਕੁਲ ਲੱਗਣ ਨਹੀਂ ਦੇਵਾਂਗੇ।
ਲੋਕ ਸਹਿਯੋਗ ਦੇਣਗੇ ਤੁਹਾਡਾ ਜੀ?
ਜਿਹੜੇ ਸੂਰਮੇ ਹੁੰਦੇ ਨੇ, ਸਿੰਘ ਹੁੰਦੇ ਨੇ, ਉਹ ਥੋੜੇ ਹੁੰਦੇ ਨੇ। ਅਸੀਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਜ਼ਰੂਰ ਕਰਦੇ ਹਾਂ, ਜਿਵੇਂ ਕਿਸਾਨ ਜਥੇਬੰਦੀਆਂ ਨੇ ਜਿੰਨੀਆਂ ਵੀ, ਉਹ ਕਿਤੇ ਨਾ ਕਿਤੇ ਜਦੋਂ ਕਿਸਾਨੀ ਮੋਰਚਾ ਲੱਗਿਆ ਹੋਇਆ ਸੀ ਤਾਂ ਇਹੀ ਕੰਗਨਾ ਰਣੌਤ ਉੱਥੇ ਸਾਡੇ ਕਿਸਾਨ ਲੇਡੀਜ਼ ਨੂੰ ਟਾਰਗੇਟ ਕਰਦੀ ਸੀ, ਤੇ ਅੱਜ ਜਦੋਂ ਇਹਦੀ ਫਿਲਮ ਲੱਗੀ ਆ ਤਾਂ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡਾ ਸਹਿਯੋਗ ਦਿਓ, ਰੋਡਾਂ ਤੇ ਆਈਏ, ਰੋਡਾਂ ਤੇ ਆ ਕੇ ਆਪਾਂ ਇਹਦੀ ਵੱਲੋਂ ਇਹ ਬਣਾਈ ਹੋਈ ਫਿਲਮ ਦਾ ਆਪਾਂ ਵਿਰੋਧ ਕਰੀਏ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ ਬਿਲਕੁਲ, ਸਾਰੀ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਆ, ਕਾਂਗਰਸ ਵਾਲੇ ਵੀਰਾਂ ਨੂੰ ਵੀ ਇਹ ਬੇਨਤੀ ਆ, ਬਾਕੀ ਦੀਆਂ ਪਾਰਟੀਆਂ ਵਾਲਿਆਂ ਨੂੰ ਵੀ ਇਹ ਬੇਨਤੀ ਆ, ਕਿਉਂਕਿ ਜਿਹੜੀ ਕੰਗਨਾ ਰਣੌਤ ਆ 1975 ਦੇ ਵਿੱਚ ਜੰਮੀ ਵੀ ਨਹੀਂ ਸੀ, ਇਹਨੂੰ ਉਸ ਐਮਰਜੈਂਸੀ ਬਾਰੇ ਕੀ ਪਤਾ? ਤੇ ਇਸ ਫਿਲਮ ਦੇ ਵਿੱਚ ਕਾਂਗਰਸ ਦਾ ਵੀ, ਇੰਦਰਾ ਗਾਂਧੀ ਦਾ ਵੀ ਅਕਸ ਖਰਾਬ ਕੀਤਾ ਹੋਇਆ ਅਸੀਂ ਮਹਿਸੂਸ ਕਰਦੇ ਹਾਂ ਵੀ ਇਹਦੇ ਵਿੱਚ ਇੰਦਰਾ ਗਾਂਧੀ ਦਾ ਵੀ ਜਿਹੜਾ ਕਿਰਦਾਰ ਆ, ਉਹਨੂੰ ਖਰਾਬ ਕਰੂਗੀ ਇਹ ਫਿਲਮ। ਇਸ ਕਰਕੇ ਸਾਡੇ ਨਾਲ ਸਹਿਯੋਗ ਕਰਨਾ ਚਾਹੀਦਾ ਬਾਕੀ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਹੋਰ ਸਾਰੀਆਂ ਪਾਰਟੀਆਂ ਨੂੰ, ਆਮ ਪਬਲਿਕ ਨੂੰ ਵੀ ਇਸ ਫਿਲਮ ਦਾ ਬਾਈਕਾਟ ਕਰਨਾ ਚਾਹੀਦਾ।
ਬਹੁਤ ਧੰਨਵਾਦ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਰਨਾ ਚਾਹੁੰਦੇ ਹਾਂ ਵੀ ਪੂਰੀ ਪਬਲਿਕ ਇਹ ਸਾਡੀ ਪਾਰਟੀ ਦਾ ਸਾਥ ਦੇਵੇ। ਦੂਜੇ ਨੰਬਰ ਤੇ ਜਿਹੜਾ ਪੂਰਾ ਪੰਜਾਬ ਦੀ ਸਮਾਜ ਸੇਵਕ ਪਾਰਟੀਆਂ ਨੇ ਜਾਂ ਲੋਕ ਨੇ, ਜਗ੍ਹਾ ਜਗ੍ਹਾ ਤੇ ਬੂਟੇ ਲਾ ਰਹੇ ਨੇ, ਲੇਕਿਨ ਜਿਹੜੇ ਆਹ ਗੁੱਜਰਾਂ ਦੇ ਡੰਗਰ ਨੇ ਜਾਂ ਬੱਕਰੀਆਂ ਵਾਲੇ ਨੇ, ਉਹ ਬੂਟੇ ਖਾ ਜਾਂਦੇ, ਤੇ ਇਹਦਾ ਵੀ ਸਾਰੇ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ। ਤੇ ਇਹ ਜਿਹੜੀ ਕੰਗਨਾ ਰਣੌਤ ਨੇ ਜਿਹੜੀ ਇਹ ਫਿੱਕ ਪਾ ਰਹੀ ਆ ਪੰਜਾਬ ਦੇ ਵਿੱਚ ਹਿੰਦੂ ਮੁਸਲਮ ਦਾ, ਹਾਲਾਂਕਿ ਮੁਸਲਮਾਨ ਵੀ ਸੰਤਾਂ ਨੂੰ ਇੱਕ ਆਪਦਾ ਨਾਇਕ ਮੰਨਦੇ ਨੇ, ਸੰਤਾਂ ਨੂੰ ਪੂਰਾ ਸਤਿਕਾਰ ਦਿੰਦੇ ਆ, ਸਿੱਖਾਂ ਨਾਲੋਂ ਵੀ ਵੱਧ, ਲੇਕਿਨ ਆ ਇੱਕ ਬੀਬੀ ਦੇ ਮਾੜੇ ਜਿਹੇ ਬਿਆਨ ਦੇ ਉੱਤੇ ਸਾਰਿਆਂ ਦੇ ਵਿੱਚ ਫੁੱਟ ਪੈ ਜਾਣੀ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਇਹ ਤੇ ਬੈਨ ਲਾਵੇ ਤੇ ਇਹਨੂੰ ਅੱਗੇ ਨਾ ਵਧਣ ਦੇਵੇ। ਹਾਲਾਂਕਿ ਫਿਰ ਵੀ ਕੁਛ ਕੁਛ ਬੀਜੇਪੀ ਦੇ ਨੇਤਾ ਇਹਦਾ ਵਿਰੋਧ ਕਰ ਰਹੇ ਆ, ਪਰ ਉੱਪਰੋਂ ਉੱਪਰੋਂ ਕਰ ਰਹੇ ਆ, ਅੰਦਰੋਂ ਨਹੀਂ। ਅੰਦਰੋਂ ਕਰਨ ਤਾਂ ਇਹ ਤੇ ਬੈਨ ਕਰ ਦੇਣ। ਇਹ ਵੀ ਝਾੜੂ ਵਾਲਿਆਂ ਨੂੰ ਵੀ ਚਾਹੀਦਾ, ਝਾੜੂ ਪਾਰਟੀ ਦੇ ਵੀ ਸਭ ਸਿੱਖ ਬੰਦੇ ਵੀ ਨੇ, ਪੂਰੇ ਪੰਜਾਬੀ ਵੀ ਨੇ। ਅਗਰ ਇਹ ਫਿਲਮ ਲੱਗ ਗਈ ਤਾਂ ਪੰਜਾਬ ਦਾ ਬਹੁਤ ਪਹਿਲਾਂ ਵਾਲੇ ਹਾਲਾਤ ਹੋਣਗੇ। ਐਮਰਜੈਂਸੀ ਵਾਲੀ ਉਹ ਚ ਕੋਈ ਗੱਲ ਹੀ ਨਹੀਂ ਗੀ ਜਿਹੜੀ ਇਹ ਦਿਖਾਉਣਾ ਚਾਹੁੰਦੀ ਆ, ਸੰਤਾਂ ਦਾ ਕਿਰਦਾਰ ਨੀਵਾਂ ਕਰਨਾ ਚਾਹੁੰਦੀ ਆ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਡੀਸੀ ਪ੍ਰਸ਼ਾਸਨ ਦੇ ਪਾਸ ਤੁਸੀਂ ਮੰਗ ਪੱਤਰ।
ਦਿੱਤਾ, ਉਹਨਾਂ ਦਾ ਰਿਸਪੌਂਸ ਕਿਵੇਂ ਦਾ ਸੀਗਾ ਜੀ?
ਉਹਨਾਂ ਨੂੰ ਅਸੀਂ ਤਾਂ ਦੇਖੋ ਜੀ ਮੰਗ ਪੱਤਰ ਦਿੱਤਾ, ਬਾਕੀ ਕੰਮ ਉਹਨਾਂ ਦਾ। ਅਗਰ ਨਹੀਂ ਉਹ ਇਹਦੇ ਉੱਤੇ ਐਕਸ਼ਨ ਲੈਂਦੇ ਤਾਂ ਫਿਰ ਸਾਨੂੰ ਆਮ ਸਮਾਜ ਸੇਵਕ ਪਾਰਟੀਆਂ ਨੂੰ ਜਾਂ ਖਾਲਿਸਤਾਨੀ ਪਾਰਟੀਆਂ ਨੂੰ ਐਕਸ਼ਨ ਲੈਣਾ ਪਊਗਾ ਔਰ ਪਬਲਿਕ ਨੂੰ ਇਹਨਾਂ ਦਾ ਸਾਥ ਦੇਣਾ ਪਊਗਾ।
ਬਹੁਤ ਸਾਰੀਆਂ ਜਥੇਬੰਦੀਆਂ ਨੇ, ਉਹਨਾਂ ਨੇ ਹਜੇ ਕੋਈ ਐਕਟੀਵਿਟੀ ਨਹੀਂ ਕੀਤੀ, ਇਹਦੇ ਬਾਰੇ ਕੀ ਹੈ?
ਨਹੀਂ, ਉਹ ਦੇਖੋ ਮੌਕੇ ਤੇ ਜਿਹੜੇ ਜਥੇਦਾਰ ਨੇ, ਅਹੁਦੇਦਾਰ ਨੇ, ਉਹਨਾਂ ਨੂੰ ਆਪਣੇ ਆਪ ਤੇ ਸ਼ਰਮ ਕਰਨੀ ਚਾਹੀਦੀ ਹੈ ਵੀ ਇਸ ਪਾਰਟੀ ਦਾ ਸਾਥ ਦੇਣ, ਇਸ ਫਿਲਮ ਦਾ ਵਿਰੋਧ ਕਰਨ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ ਵੀ ਪੂਰਾ ਪੰਜਾਬ ਦਾ ਹਿੰਦੂ ਸਿੱਖ ਇਕੱਠਾ ਹੋ ਕੇ ਜਿਹੜਾ ਸੱਚਾ ਗੁਰੂ ਨੂੰ ਮੰਨਦਾ, ਉਹ ਤੇ ਪਹਿਰਾ ਦੇਵੇ, ਇਸ ਫਿਲਮ ਦਾ ਵਿਰੋਧ ਕਰੇ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।